ਪਹਿਲੀ ਮੀਟਿੰਗ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਪੂਰੀ ਜ਼ਿਲ੍ਹੇ ਦੀ ਲੀਡਰਸ਼ਿਪ ਹਾਜ਼ਰ ਰਹੀ, ਕਿੱਦਾਂ ਦਾ ਰਿਸਪਾਂਸ ਮਿਲਿਆ ਜੀ ਪਹਿਲੀ ਮੀਟਿੰਗ?
ਦੇਖੋ, ਬਹੁਤ ਬਹੁਤ ਮੈਂ ਧੰਨਵਾਦ ਕਰਦਾ ਗੁਰਦਾਸਪੁਰ ਵੀ ਤੇ ਪਠਾਨਕੋਟ ਦੀ ਜ਼ਿਲ੍ਹਾ ਜਥੇਬੰਦੀ ਦਾ, ਜ਼ਿਲ੍ਹਾ ਦੇ ਸਾਰੇ ਹਲਕਾ ਇੰਚਾਰਜਾਂ ਦਾ, ਸਾਰੀ ਲੀਡਰਸ਼ਿਪ ਦਾ, ਕਿ ਬਹੁਤ ਜ਼ਿਆਦਾ ਪਿਆਰ ਤੇ ਇਤਫਾਕ ਅੱਜ ਸਾਰਿਆਂ ਨੇ ਮੇਰੇ ਇੱਥੇ ਆਉਣ ਤੇ ਜਿਹੜਾ ਉਹ ਦਿਖਾਇਆ।
ਸਰ, ਜੇ ਮੁਕਾਬਲੇ ਦੀ ਗੱਲ ਕੀਤੀ ਜਾਵੇ,
ਜਦੋਂ ਦੇ ਅਸੀਂ ਐਂਟਰ ਕੀਤੇ ਆ ਮਜੀਠੀਆ ਸਾਹਿਬ ਤੇ ਮੈਂ, ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਇੱਕ ਮਿੰਟ ਵੀ ਕੋਈ ਸੜਕ ਤੇ ਜਗ੍ਹਾ ਖਾਲੀ ਨਹੀਂ ਸੀ ਜਿੱਥੇ ਸਾਡੇ ਵਰਕਰ ਆਪੋ ਆਪਣੇ ਹਲਕਿਆਂ ਦੇ ਮੁਤਾਬਕ ਸੜਕਾਂ ਤੇ ਨਾ ਆਏ ਹੋਣ। ਸੋ ਇਹ ਜਿਹੜਾ ਉਤਸ਼ਾਹ ਹੈ, ਇਸ ਗੱਲ ਦਾ ਪ੍ਰਤੀਕ ਹੈ ਕਿ ਆਉਣ ਵਾਲੀ ਚੋਣ ਦਾ ਨਤੀਜਾ ਕੀ ਹੋਊ।
ਸਰ, ਬਾਈ ਦੀ ਚੋਣ ਤੋਂ ਬਾਅਦ, ਲੋਕ ਵਿਧਾਨ ਸਭਾ ਦੀ ਚੋਣ ਤੋਂ ਬਾਅਦ ਲੋਕ ਸਭਾ ਦੀ ਚੋਣ ਆ ਗਈ ਦੋ ਸਾਲ ਬਾਅਦ, ਇਹਨੂੰ ਕਿੱਦਾਂ ਦੇਖਦੇ ਹੋ? ਕਿਸ ਤਰ੍ਹਾਂ ਦੇ ਸਮੀਕਰਨ ਰਹਿਣਗੇ? ਕਿਹੜੇ ਮੁੱਦੇ ਤੇ ਅਕਾਲੀ ਦਲ ਜਿਹੜਾ ਵੋਟ ਮੰਗੇਗਾ?
ਦੇਖੋ, ਹੁਣ ਲੋਕੀ ਝੂਠ ਤੋਂ ਤੰਗ ਆ ਚੁੱਕੇ ਆ, ਝੂਠੇ ਮੈਨੀਫੈਸਟੋਆਂ ਤੋਂ ਤੰਗ ਆ ਚੁੱਕੇ ਆ, ਝੂਠੀਆਂ ਗਰੰਟੀਆਂ ਤੋਂ ਤੰਗ ਆ ਚੁੱਕੇ ਆ। ਬਹੁਤ ਵਿਸ਼ਵਾਸਘਾਤ ਅੱਗੇ ਹੋਇਆ। ਇਸ ਕਰਕੇ ਹੁਣ ਤਾਂ ਜਿਹੜੀ ਪਾਰਟੀ ਸੱਚ ਦੀ ਗੱਲ ਕਰੇਗੀ ਔਰ ਜਿੰਨੇ ਪਿੱਛੇ ਕੁਝ ਕਰਕੇ ਦਿਖਾਇਆ, ਉਹ ਹੀ ਲੋਕਾਂ ਦੇ ਵਿੱਚ ਮਕਬੂਲ ਹੋਏਗਾ।
ਚੁਕੰਨਾ ਮੁਕਾਬਲਾ ਜਿਹੜਾ ਵਾ ਉਹ ਉਹ ਹੋ ਗਿਆ। ਚੁਕੰਨਾ ਮੁਕਾਬਲੇ ਦੇ ਵਿੱਚ ਕੀ ਸਮਝਦੇ ਹੋ, ਅਕਾਲੀ ਦਲ ਦਾ ਮੁੱਖ ਸਿਆਸੀ ਵਿਰੋਧੀ ਦੇ ਨਾਲ ਮੁਕਾਬਲਾ ਕਿਹਦੇ ਨਾਲ?
ਦੇਖੋ, ਗੱਲ ਇਹ ਹੈ ਵੀ ਇਹ ਸਾਰੇ ਭੱਜਣਗੇ। ਨਾ ਕਾਂਗਰਸ ਲੋਕਾਂ ਦੀ ਕਚਹਿਰੀ 'ਚ ਖੜ ਸਕਦੀ ਹੈ, ਨਾ ਆਪ ਖੜ ਸਕਦੀ ਹੈ, ਨਾ ਆਮ ਆਦਮੀ ਪਾਰਟੀ। ਅੰਦਰ ਖਾਤੇ ਤੇ ਸਾਰੇ ਇੱਕ ਦੂਜੇ ਨਾਲ ਰਲੇ ਹੋਏ ਆ। ਹੁਣ ਸਟੇਜ ਤੇ ਜਿਹੜਾ ਉਲੇਖ ਕੀਤਾ ਮਜੀਠੀਆ ਸਾਹਿਬ ਨੇ ਵੀ ਕਿਸੇ ਨਾਲ ਦਿਨੇ ਸਮਝੌਤਾ, ਕਿਸੇ ਨਾਲ ਰਾਤ ਨੂੰ ਸਮਝੌਤਾ, ਉਹ ਕਿਉਂ ਕਰਦੇ ਆ ਇਦਾਂ ਦੇ ਬੇਸੂਲੇ ਸਮਝੌਤੇ? ਕਿਉਂਕਿ ਅੱਜ ਲੋਕਾਂ 'ਚ ਜਾਣ ਤੋਂ ਡਰਦੇ ਆ। ਅਕਾਲੀ ਦਲ ਤਾਂ ਛਾਤੀ ਠੋਕ ਕੇ ਮੈਦਾਨ ਦੇ ਵਿੱਚ ਉਤਰਿਆ ਔਰ ਲੋਕਾਂ ਦਾ ਦੇਖ ਲਓ ਕਿ ਤੁਹਾਡੇ ਸਾਹਮਣੇ ਕਿੱਡਾ ਵੱਡਾ ਜੋਸ਼ ਹੈ।
ਦਲਜੀਤ ਸਿੰਘ ਚੀਮਾ ਜਿਹੜੇ ਕਿ ਉਮੀਦਵਾਰ ਬਣ ਕੇ ਆਏ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ, ਪਹਿਲੀ ਮੀਟਿੰਗ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ, ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਤੋਂ ਇਲਾਵਾ ਜ਼ਿਲ੍ਹੇ ਦੀ ਪੂਰੀ ਲੀਡਰਸ਼ਿਪ ਹਾਜ਼ਰ ਰਹੀ। ਸਾਡੇ ਨਾਲ ਇੱਥੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਸੰਧੂ ਸਾਹਿਬ, ਪਹਿਲੀ ਵਾਰੀ ਆਏ ਜੀ ਚੀਮਾ ਸਾਹਿਬ, ਕਿੱਦਾਂ ਦਾ ਸਵਾਗਤ ਕੀਤਾ ਗਿਆ, ਕਿੱਦਾਂ ਦਾ ਰਿਸਪੌਂਸ ਰਿਹਾ?
ਪਹਿਲੀ ਵਾਰੀ ਚੀਮਾ ਸਾਹਿਬ ਆਏ ਆ, ਪੰਥਕ ਹਜ਼ਾਰਾਂ ਲੋਕ ਇੱਥੇ ਇਕੱਠੇ ਹੋਏ ਆ। ਜਿੱਤ ਦਾ ਬਿਗਲ ਅੱਜ ਵਜਾਇਆ, ਅੱਜ ਜਿੱਤ ਦਾ ਬਿਗਲ ਵਜਾ ਲਿਆ। ਨੌਸ਼ਹਿਰਾ ਮੱਝਾ ਸਿੰਘ ਤੋਂ ਪਹਿਲੀ ਮੀਟਿੰਗ ਇਹਨਾਂ ਦੀ ਹੋਈ ਆ। ਮਜੀਠੀਆ ਸਾਹਿਬ ਨਾਲ ਆਏ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ 'ਚ ਜਿੱਤ ਕੇ ਸੀਟ ਪਾਉਣੀ ਆ।
ਇਹ ਜ਼ਿਲ੍ਹਾ ਪ੍ਰਧਾਨ ਨੇ ਅਕਾਲੀ ਦਲ ਦੇ, ਕਹਿੰਦੇ ਕਿ ਪਹਿਲੀ ਮੀਟਿੰਗ ਬੜੀ ਕਾਮਯਾਬ ਮੀਟਿੰਗ ਰਹੀ ਹੈ ਔਰ ਇਸ ਦੇ ਨਤੀਜੇ ਵੀ ਜਿਹੜੇ ਆ ਸਾਰਥਕ ਹੋਣਗੇ, ਪਰ ਚਾਰ ਜੂਨ ਨੂੰ ਪਤਾ ਲੱਗ ਜਾਏਗਾ ਕਿ ਲੋਕਾਂ ਨੇ ਕਿਹਦੇ ਹੱਕ ਦੇ ਵਿੱਚ ਫਤਵਾ ਦਿੱਤਾ। ਕੈਮਰਾਮੈਨ ਬੰਟੀ ਦੇ ਨਾਲ living India news ਲਈ ਨਿਤਿਨ ਲੂਥਰਾ, ਬਟਾਲਾ।